Akashvani FM Bathinda ਤੁਹਾਡੇ ਲਈ ਹਰ ਐਤਵਾਰ ਸਵੇਰੇ 10 ਵਜੇ ਲੈ ਕੇ ਆਉਂਦਾ ਹੈ ਪ੍ਰੋਗਰਾਮ ਨਿੱਕੇ ਨਿੱਕੇ ਤਾਰੇ। ਤੇ ਇਸ ਵਾਰ ਪ੍ਰੋਗਰਾਮ ਨਿੱਕੇ ਨਿੱਕੇ ਤਾਰੇ ਤੁਸੀਂ ਸੁਣੋਗੇ ਮੈਰੀਟੋਰੀਅਸ ਸਕੂਲ ਬਠਿੰਡਾ ਦੇ ਬੱਚਿਆਂ ਦੇ ਨਾਲ।
ਕੁੱਖ ਦੇ ਵਿੱਚ ਮਾਰ ਮੁਕਾਉਂਦਾ ਮੈਨੂੰ ਇੱਕ ਡਾਕਟਰ ਮਾਂ, ਦੋ ਘੜੀਆਂ ਰੋਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓਂ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨੀ। ਨੀ ਅੰਮੀਏ, ਮਗਰੋਂ ਕੋਈ ਹੋਣ ਦਿੰਦਾ ਨੀ।
ਇਸ ਵਾਰ ਤੁਸੀਂ ਇਸ ਪ੍ਰੋਗਰਾਮ ਦਾ ਪਹਿਲਾ ਭਾਗ ਸੁਣੋਗੇ, ਸੋ ਸੁਣਨਾ ਨਾ ਭੁੱਲਣਾ, ਐਤਵਾਰ ਸਵੇਰੇ 10 ਵਜੇ। ਆਕਾਸ਼ਵਾਣੀ FM Bathinda ਤੁਹਾਡੇ ਲਈ ਹਰ ਐਤਵਾਰ ਸਵੇਰੇ 10 ਵਜੇ ਲੈ ਕੇ ਆਉਂਦਾ ਹੈ ਪ੍ਰੋਗਰਾਮ ਨਿੱਕੇ ਨਿੱਕੇ ਤਾਰੇ। ਤੇ ਇਸ ਵਾਰ ਪ੍ਰੋਗਰਾਮ ਨਿੱਕੇ ਨਿੱਕੇ ਤਾਰੇ ਤੁਸੀਂ ਸੁਣੋਗੇ ਮੈਰੀਟੋਰੀਅਸ ਸਕੂਲ ਬਠਿੰਡਾ ਦੇ ਬੱਚਿਆਂ ਦੇ ਨਾਲ।
ਕੁੱਖ ਦੇ ਵਿੱਚ ਮਾਰ ਮੁਕਾਉਂਦਾ ਮੈਨੂੰ ਇੱਕ ਡਾਕਟਰ ਮਾਂ, ਦੋ ਘੜੀਆਂ ਰੋਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓਂ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨੀ। ਨੀ ਅੰਮੀਏ, ਮਗਰੋਂ ਕੋਈ ਹੋਣ ਦਿੰਦਾ ਨੀ।
ਇਸ ਵਾਰ ਤੁਸੀਂ ਇਸ ਪ੍ਰੋਗਰਾਮ ਦਾ ਪਹਿਲਾ ਭਾਗ ਸੁਣੋਗੇ, ਸੋ ਸੁਣਨਾ ਨਾ ਭੁੱਲਣਾ, ਐਤਵਾਰ ਸਵੇਰੇ 10 ਵਜੇ।
ਨਿੱਕੀ ਜਿਹੀ ਸੂਈ ਵਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀ ਆਂ। ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬੀ ਰੋ ਰਹੀ ਆਂ? ਬਾਬਲ ਮੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ। ਨਿੱਕੀ ਜਿਹੀ ਸੂਈ।
ਹੱਥ ਸੁਰਖ ਬਟੇਰਾ ਈ, ਹੱਥ ਸੁਰਖ ਬਟੇਰਾ ਈ, ਅਸਾਂ ਕਿਹੜਾ ਨਿੱਤ ਆਵਣਾ, ਸਾਡਾ ਜੋਗੀ ਵਾਲਾ ਫੇਰਾ ਈ। ਅਸਾਂ ਕਿਹੜਾ ਨਿੱਤ ਆਵਣਾ, ਸਾਡਾ ਜੋਗੀ ਵਾਲਾ ਫੇਰਾ ਈ। ਦੋ ਪੱਤਰ ਅਨਾਰਾਂ।
ਸੁਪਨੇ 'ਚ, ਓ ਮੈਨੂੰ ਸੁਪਨੇ 'ਚ ਆਣ ਕੇ ਜਗਾਉਂਦੀ, ਬੇਬੇ ਨੀ ਤੇਰੀ ਆਟੇ ਦੀ ਚਿੜੀ। ਬਾਪੂ ਦੇ ਨਾਲ ਜਾਣ ਦੀ ਜਿੱਦ ਜਦ ਮੈਂ ਕਰਦਾ ਸੀਗਾ, ਨਿੱਕੀਆਂ ਨਿੱਕੀਆਂ ਏ ਅੱਖਾਂ ਪਾਣੀ ਨਾਲ ਭਰਦਾ ਸੀਗਾ। ਬਾਪੂ ਦੇ ਨਾਲ ਜਾਣ ਦੀ ਜਿੱਦ ਜਦ ਮੈਂ ਕਰਦਾ ਸੀਗਾ, ਨਿੱਕੀਆਂ ਨਿੱਕੀਆਂ ਇਹ ਅੱਖਾਂ ਪਾਣੀ ਨਾਲ ਭਰਦਾ ਸੀਗਾ, ਪਾਣੀ ਨਾਲ ਭਰਦਾ ਸੀਗਾ। ਚੀਚੀ ਬਣ ਮੇਰੀ ਮੈਨੂੰ ਸੀ ਬੁਲਾਉਂਦੀ, ਬੇਬੇ ਨੀ ਤੇਰੀ ਆਟੇ ਦੀ ਚਿੜੀ। ਉਹ ਆਟਾ ਗੁੰਨਦੇ ਨੂੰ, ਹਾਏ, ਉਹ ਆਟਾ ਗੁੰਨਦੇ ਨੂੰ ਬੜਾ ਯਾਦ ਆਉਂਦੀ, ਬੇਬੇ ਨੀ ਤੇਰੀ ਆਟੇ ਦੀ ਚਿੜੀ। ਓ ਮੈਨੂੰ ਸੁਪਨੇ 'ਚ, ਓ ਮੈਨੂੰ ਸੁਪਨੇ 'ਚ ਆਣ ਕੇ ਜਗਾਉਂਦੀ, ਬੇਬੇ ਨੀ ਤੇਰੀ ਆਟੇ ਦੀ ਚਿੜੀ। ਨਿੱਕੇ ਹੁੰਦੇ ਨੇ ਜਦ ਮੈਂ ਤੋਰੀ ਸੀ ਭੈਣ ਦੀ ਡੋਲੀ, ਕੋਠੇ ਤੇ ਜਾ ਕੇ ਰੋਇਆ, ਰੋਇਆ ਪਰ ਹੌਲੀ ਹੌਲੀ। ਨਿੱਕੇ ਹੁੰਦੇ ਨੇ ਜਦ ਮੈਂ ਤੋਰੀ ਸੀ ਭੈਣ ਦੀ ਡੋਲੀ, ਕੋਠੇ ਤੇ ਜਾ ਕੇ ਰੋਇਆ, ਰੋਇਆ ਪਰ ਹੌਲੀ ਹੌਲੀ, ਰੋਇਆ ਪਰ ਹੌਲੀ ਹੌਲੀ। ਡੋਲੀ ਚੜ੍ਹ ਗਈ ਸੀ ਉਹ ਵੀ ਰੋਂਦੀ ਰੋਂਦੀ, ਬੇਬੇ ਨੀ ਤੇਰੀ ਆਟੇ ਦੀ ਚਿੜੀ। ਉਹ ਆਟਾ ਗੁੰਨਦੇ ਨੂੰ, ਹਾਏ।
ਮੇਰੀ ਦੇ ਹੋ ਜਾਣ ਹੁਕਮ ਨੀ ਜਾਰੀ, ਇੱਕ ਇੱਕ ਕਰਕੇ ਸਭੇ ਰਿਪੋਰਟਾਂ ਖੋਹ ਲੈਂਦੇ ਵਾਰੋ ਵਾਰੀ। ਤੀਜੇ ਮਹੀਨੇ ਹੀ ਮੌਤ ਮੇਰੀ ਦੇ ਹੋ ਜਾਣ ਹੁਕਮ ਨੀ ਜਾਰੀ, ਇੱਕ ਇੱਕ ਕਰਕੇ ਸਭੇ ਰਿਪੋਰਟਾਂ ਖੋਹ ਲੈਂਦੇ ਵਾਰੋ ਵਾਰੀ। ਕੁੱਖ ਦੇ ਵਿੱਚ ਮਾਰ ਮੁਕਾਉਂਦਾ ਮੈਨੂੰ ਇੱਕ ਡਾਕਟਰ ਮਾਂ, ਦੋ ਘੜੀਆਂ ਰੋਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓਂ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨੀ। ਨੀ ਅੰਮੇ, ਮਗਰੋਂ ਕੋਈ ਹੋਣ ਦਿੰਦਾ ਨੀ। ਤੀਜੇ ਮਹੀਨੇ ਹੀ ਮੌਤ ਮੇਰੀ ਦੇ ਹੋ ਜਾਣ ਹੁਕਮ ਨੀ ਜਾਰੀ। ਇੱਕ ਇੱਕ ਕਰਕੇ ਸਭੇ ਰਿਪੋਰਟਾਂ ਖੋਹ ਲੈਂਦੇ ਵਾਰੋ ਵਾਰੀ। ਤੀਜੇ ਮਹੀਨੇ ਹੀ ਮੌਤ ਮੇਰੀ ਦੇ ਹੋ ਜਾਣ ਹੁਕਮ ਨੀ ਜਾਰੀ। ਇੱਕ ਇੱਕ ਕਰਕੇ ਸਭੇ ਰਿਪੋਰਟਾਂ ਖੋਹ ਲੈਂਦੇ ਵਾਰੋ ਵਾਰੀ। ਕੁੱਖ ਦੇ ਵਿੱਚ ਮਾਰ ਮੁਕਾਉਂਦਾ ਮੈਨੂੰ ਇੱਕ ਡਾਕਟਰ ਮਾਂ, ਦੋ ਘੜੀਆਂ ਰੋਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓਂ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨੀ। ਨੀ ਅੰਮੀਏ, ਮਗਰੋਂ ਕੋਈ ਹੋਣ ਦਿੰਦਾ ਨੀ। ਜਿਸ ਧੀ ਨੂੰ ਗੁਰੂ ਨਾਨਕ ਜੀ ਜੱਗ ਦੀ ਜਨਨੀ ਆਖ ਸੁਣਾ ਗਏ, ਉਸੇ ਧੀ ਦੇ ਜੰਮਣ ਤੇ ਅੱਜ ਘਰ ਘਰ ਸੱਥਰ ਛਾ ਗਏ। ਜਿਹਦੇ ਘਰ ਤਿੰਨ ਚਾਰ ਧੀਆਂ, ਉਹਦੇ ਕੋਈ ਪੁੱਤ ਨੂੰ ਧੀ ਆਪਣੀ ਵਿਆਹੁਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓਂ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨੀ। ਨੀ ਅੰਮੀਏ, ਮਗਰੋਂ ਕੋਈ ਹੋਣ ਦਿੰਦਾ ਨੀ। ਨੀ ਅੰਮੀਏ, ਮਗਰੋਂ ਕੋਈ ਹੋਣ ਦਿੰਦਾ ਨੀ। ਕੋਈ ਹੋਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓਂ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ। ਗਾਈਏ ਵੀਰੇ ਦੀਆਂ ਘੋੜੀਆਂ, ਇਹ ਚੰਦਰਾ ਜੱਗ ਗਾਉਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓਂ ਨੇ ਹੁੰਦੇ। ਹਰ ਜਾਈ ਹੂ, ਹੋ ਜੁਗ ਜੁਗ ਜੀਵੇ ਮੇਰਾ ਮੁਰਸ਼ਦ ਸੋਹਣਾ, ਅਤੇ ਜਿਸ ਬੂਟੀ ਲਾਈ ਹੂ ਪੀਰ ਮੇਰੇ ਹੇ ਅੱਲਾ ਵਾਲਿਆਂ ਦੀ ਹੇ ਵੇ ਮੇਰੇ ਪੀਰ ਦੀ ਏ ਮੌਲਾ ਅਲੀ ਵਾਰੀ ਜੀ।
ਦੀ ਜੁਗਨੀ ਜੀ, ਜੁਗਨੀ ਜੀ, ਜੁਗਨੀ ਜੀ, ਜੁਗਨੀ
ਦਮ ਗੁਟਕੂ, ਦਮ ਗੁਟਕੂ, ਦਮ ਗੁਟਕੂ, ਦਮ ਗੁਟਕੂ, ਦਮ ਗੁਟਕੂ, ਗੁਟਕੂ। ਕਰੇ ਸਾਈਂ ਤੇ ਕਲਮਾ ਨਬੀ ਦਾ ਪੜ੍ਹੇ ਸਾਈਂ ਪੀਰ ਮੇਰੇ ਆਹ ਜੁਗਨੀ ਜੀ। ਹੇ ਵੇ ਅੱਲਾ ਵਾਲਿਆਂ ਦੀ ਜੁਗਨੀ ਜੀ, ਹੇ ਵੇ ਮੇਰੇ ਪੀਰ ਦੀ ਜੁਗਨੀ ਜੀ। ਹੋ ਜੁਗਨੀ ਡਿੱਗ ਪਈ ਵਿੱਚ ਰੋਈ, ਉੱਥੇ ਰੋ ਰੋ ਕਮਲੀ ਹੋਈ, ਉਹਦੀ ਵਾਤ ਨੀ ਲੈਂਦਾ ਕੋਈ। ਹੋ ਜੁਗਨੀ ਡਿੱਗ ਪਈ ਵਿੱਚ ਰੋਈ, ਉੱਥੇ ਰੋ ਰੋ ਕਮਲੀ ਹੋਈ, ਉਹਦੀ ਵਾਤ ਨੀ ਲੈਂਦਾ ਕੋਈ। ਨੀ ਕਲਮੇ ਬਿਨਾਂ ਨਾ ਜਿੰਦੜੀ ਢੋਈ, ਹੋ ਪੀਰ ਮੇਰੇ ਆਹ ਜੁਗਨੀ ਜੀ, ਹੇ ਵੇ ਅੱਲਾ ਵਾਲਿਆਂ ਦੀ ਜੁਗਨੀ ਜੀ, ਹੇ ਵੇ ਮੇਰੇ ਪੀਰ ਦੀ ਜੁਗਨੀ ਜੀ, ਹੇ ਵੇ ਮਵਾਲੀ ਵਾਲੀ ਜੁਗਨੀ ਜੀ। ਦਮ ਗੁਟਕੂ, ਦਮ ਗੁਟਕੂ, ਦਮ ਗੁਟਕੂ, ਦਮ ਗੁਟਕੂ, ਦਮ ਗੁਟਕੂ, ਗੁਟਕੂ। ਕਰੇ ਸਾਈਂ ਤੇ ਕਲਮਾ ਨਬੀ ਦਾ ਪੜ੍ਹੇ ਸਾਈਂ ਪੀਰ ਮੇਰੇ ਆਹ ਜੁਗਨੀ ਜੀ, ਹੇ ਵੇ ਅੱਲਾ ਵਾਲਿਆਂ ਦੀ ਜੁਗਨੀ ਜੀ, ਹੇ ਵੇ ਮੇਰੇ ਪੀਰ ਦੀ ਜੁਗਨੀ ਜੀ।
ਆਦਾਬ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਉਮੀਦ ਕਰਦੇ ਹਾਂ ਠੀਕ ਠਾਕ ਅਤੇ ਤੰਦਰੁਸਤ ਹੋਵੋਗੇ ਤੇ ਆਨੰਦ ਮਾਣ ਰਹੇ ਹੋਵੋਗੇ ਆਕਾਸ਼ਵਾਣੀ FM Bathinda ਦੇ ਪ੍ਰੋਗਰਾਮਾਂ ਦਾ। ਅੱਜ ਦਾ ਪ੍ਰੋਗਰਾਮ ਨਿੱਕੇ ਨਿੱਕੇ ਤਾਰੇ ਲੈ ਕੇ ਮੈਂ ਹਾਜ਼ਰ ਹੋਈ ਹਾਂ ਤੁਹਾਡੀ ਦੋਸਤ ਸਮਰਪ੍ਰੀਤ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਦੌਰਾਨ ਅਸੀਂ ਫਿਰ ਤੋਂ ਪਹੁੰਚੇ ਹਾਂ ਜੀ ਮੈਰੀਟੋਰੀਅਸ ਸਕੂਲ ਬਠਿੰਡਾ ਵਿਖੇ, ਜਿੱਥੇ ਕਿ ਬਹੁਤ ਹੀ ਹੋਣਹਾਰ ਬੱਚੇ ਨੇ। ਪਲੱਸ 1 ਤੇ ਪਲੱਸ 2 ਦੇ ਇਹਨਾਂ ਬੱਚਿਆਂ ਦੇ ਨਾਲ ਅਸੀਂ ਪਿਛਲੇ ਦੋ ਭਾਗਾਂ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਵੀ ਕੀਤੀਆਂ ਤੇ ਨਾਲੋਂ ਨਾਲ ਅਸੀਂ ਉਹਨਾਂ ਤੋਂ ਗੀਤ ਸੰਗੀਤ ਵੀ ਸੁਣਿਆ ਤੇ ਨਾਲੋਂ ਨਾਲ ਕੁਝ ਬੱਚੇ ਜਿਹੜੇ ਲਿਖਾਰੀ ਸਨ, ਉਹਨਾਂ ਤੋਂ ਉਹਨਾਂ ਦੀਆਂ ਲਿਖੀਆਂ ਹੋਈਆਂ ਕਵਿਤਾਵਾਂ ਵੀ ਅਸੀਂ ਸੁਣੀਆਂ ਤੇ ਉਹਨਾਂ ਦਾ ਵੀ ਆਨੰਦ ਅਸੀਂ ਮਾਣਿਆ। ਸੋ ਅੱਜ ਦੇ ਇਸ ਪ੍ਰੋਗਰਾਮ ਦੀ ਵੀ ਅਸੀਂ ਸ਼ੁਰੂਆਤ ਕਰਾਂਗੇ ਜੀ, ਪਰ ਇਸ ਪ੍ਰੋਗਰਾਮ ਦੀ ਸ਼ੁਰੂਆਤ ਇਸ ਵਾਰੀ ਥੋੜ੍ਹੀ ਜਿਹੀ ਵੱਖਰੀ ਹੋਏਗੀ, ਕਿਉਂਕਿ ਪਹਿਲਾਂ ਤੇ ਅਸੀਂ ਬੱਚਿਆਂ ਦੇ ਨਾਲ ਸ਼ੁਰੂਆਤ ਕਰਦੇ ਸੀ, ਪਰ ਅੱਜ ਅਸੀਂ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ ਇਸੇ ਹੀ ਸਕੂਲ ਦੇ ਇੱਕ ਅਧਿਆਪਕ ਤੋਂ। ਜੀ ਸਰ, ਨਮਸਕਾਰ ਜੀ।
ਨਮਸਕਾਰ ਮੈਮ, ਨਮਸਕਾਰ।
ਜੀ, ਤੁਹਾਡਾ ਨਾਮ ਦੱਸ ਦਿਓ।
ਡਾਕਟਰ ਬਲਰਾਜ ਸਿੰਘ, ਲੈਕਚਰਰ ਪੰਜਾਬੀ।
ਜੀ, ਕਿਆ ਬਾਤ ਹੈ ਜੀ। ਸੋ ਪੰਜਾਬੀ ਦੇ ਅਧਿਆਪਕ ਸਾਡੇ ਨਾਲ ਅੱਜ ਜੁੜੇ ਹੋਏ ਨੇ, ਲੈਕਚਰਰ ਜੁੜੇ ਹੋਏ ਨੇ। ਸੋ ਮੈਨੂੰ ਲੱਗਦਾ ਹੈ ਕਿ ਸਾਡੇ ਲਈ ਕੁਝ ਨਾ ਕੁਝ ਖਾਸ ਤੇ ਜ਼ਰੂਰ ਲੈ ਕੇ ਆਏ ਹੋਣਗੇ। ਸੋ ਸਭ ਤੋਂ ਪਹਿਲਾਂ ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਤੁਹਾਡਾ ਯਾਰ, ਤੁਹਾਡੇ FM radio Bathinda channel ਦਾ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ, ਸਾਡੇ ਵਿਹੜੇ ਦੇ ਵਿੱਚ ਆਏ, ਸਭ ਤੋਂ ਪਹਿਲਾਂ ਜੀ ਆਇਆਂ ਨੂੰ, ਧੰਨਵਾਦ। ਤੇ ਮੈਂ ਇੱਕ ਆਪਣੀ ਸਵੈ ਰਚਿਤ ਕਵਿਤਾ ਨਿੱਕੀਆਂ ਜਿੰਦਾਂ ਜਿਹੜੀਆਂ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ।
ਜੀ।
ਨਿੱਕੀਆਂ ਜਿੰਦਾਂ। ਅਰਜਨ ਦੇਵ ਤੋਂ ਤੇਗ ਬਹਾਦਰ ਅੱਗੇ ਰੀਤ ਚਲਾਈ, ਜੋ ਨਿੱਕੀਆਂ ਜਿੰਦਾਂ ਵੱਡਾ ਸਾਕਾ ਜਾਣੇ ਕੁੱਲ ਲੁਕਾਈ। ਪਹਾੜੀ ਰਾਜਿਆਂ ਕਸਮਾਂ ਖਾ ਕੇ ਖਾਲੀ ਕਿਲ੍ਹਾ ਕਰਾਇਆ, ਦਸਮ ਪਿਤਾ ਸਭ ਜਾਣੀ ਜਾਣ ਸੀ, ਫੇਰ ਵੀ ਭੇਦ ਛੁਪਾਇਆ।
19 ਤੇ 20 ਦੀ ਰਾਤ ਦਸੰਬਰ ਜਦ ਫੌਜਾਂ ਚਾਲੇ ਪਾਏ, ਤਦ ਪਿਆ ਪਰਿਵਾਰ ਵਿਛੋੜਾ, ਸਮਝ ਕੋਈ ਨਾ ਆਏ। ਸਰਸਾ ਨਦੀ ਵੀ ਚੰਦਰੀ ਉੱਪਰੋਂ ਉੱਪਰ ਚੜ੍ਹਦੀ ਜਾਵੇ, ਗੁਜਰ ਕੌਰ ਕਿਵੇਂ ਲਾਲਾਂ ਨੂੰ ਲੈ ਪਾਰ ਨਦੀ ਤੋਂ ਜਾਵੇ। ਕੁੰਮੇ ਮਸ਼ਕੀ ਦੀ ਕੁੱਲੀ ਵਿੱਚ ਮਾਤਾ ਇੱਕ ਰਾਤ ਲੰਘਾਈ, ਗੰਗੂ ਬ੍ਰਾਹਮਣ ਨੇ ਜਾ ਕੇ ਵਜ਼ੀਰ ਨੂੰ ਖਬਰ ਪਹੁੰਚਾਈ। ਠੰਡੇ ਬੁਰਜ 'ਚ ਲਾਲਾਂ ਦੇ ਸੰਗ ਕੈਦ ਮਾਤਾ ਨੂੰ ਕੀਤਾ, ਜੋਰਾਵਰ ਤੇ ਫਤਿਹ ਸਿੰਘ ਸੁਬ੍ਹਾ ਪੇਸ਼ ਕਚਹਿਰੀ ਕੀਤਾ। ਈਨ ਮੰਨੋ ਤੇ ਮੁਗਲ ਹੋ ਜਾਓ, ਰਾਜ ਭਾਗ ਤੁਸੀਂ ਪਾਓ, ਕਰੋ ਸਲਾਮ ਤੇ ਸੀਸ ਝੁਕਾਓ, ਹੁਣ ਨਾ ਫਤਿਹ ਬੁਲਾਓ। ਅਸੀਂ ਗੋਬਿੰਦ ਦੇ ਲਾਲ ਵਜ਼ੀਰਾ, ਈਨ ਨਾ ਮੰਨਣੀ ਸਿੱਖੀ, ਫਤਿਹ ਬੁਲਾਉਣਾ ਧਰਮ ਅਸਾਡਾ, ਸਜ਼ਾ ਦੇ ਭਾਵੇਂ ਤਿੱਖੀ। ਸ਼ਾਮ ਢਲੀ ਜਦ ਮਾਂ ਗੁਜਰੀ ਨੂੰ ਜੋੜਾ ਜਾ ਕੇ ਮਿਲਿਆ, ਗੱਲਾਂ ਸੁਣ ਬਹਾਦਰੀ ਭਰੀਆਂ ਚਿਹਰਾ ਮਾਤਾ ਖਿਲਿਆ। ਗੁਰੂ ਘਰ ਦਾ ਸ਼ਰਧਾਲੂ ਮੋਤੀ ਜਿਸਨੇ ਦੁੱਧ ਪਿਲਾਇਆ, ਜ਼ਾਲਮਾਂ ਨੇ ਉਹਦਾ ਟੱਬਰ ਸਾਰਾ ਕੋਹਲੂ ਵਿੱਚ ਪੜਾਇਆ। ਅਗਲੇ ਦਿਨ ਫਿਰ ਕਾਜ਼ੀ ਨੇ ਹੁਣ ਸਜ਼ਾ ਅਜੀਬ ਸੁਣਾਈ, ਜਿਉਂਦੇ ਜੀ ਹੀ ਇਹਨਾਂ ਦੀ ਵਿੱਚ ਕਰੋ ਦੀਵਾਰ ਚਿਣਾਈ। ਟੋਡਰ ਮੱਲ ਇੱਕ ਜੈਨ ਧਰਮ ਦਾ ਕਰੇ ਸੋਨੇ ਦਾ ਵਪਾਰ, ਮੋਹਰਾਂ ਬਦਲੇ ਮੁੱਲ ਜਗ੍ਹਾ ਲੈ ਜਿਸ ਕੀਤਾ ਸੀ ਸੰਸਕਾਰ। ਕਿਸੇ ਧਰਮ ਵਿੱਚ ਐਸੀ ਸ਼ਹਾਦਤ ਹੋਣੀ ਨਹੀਂ ਲਾਸਾਨੀ, ਬਲਰਾਜ ਕਿਧਰੇ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ, ਬਲਰਾਜ ਕਿਧਰੇ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ, ਲਾਲਾਂ ਦੀ ਕੁਰਬਾਨੀ। ਧੰਨਵਾਦ।
ਨਾਲ ਮੈਰੀਟੋਰੀਅਸ ਸਕੂਲ ਦੇ ਹੀ ਫਿਜ਼ਿਕਸ ਦੇ ਟੀਚਰ ਜੁੜੇ ਨੇ ਜੀ ਕੇਵਲ ਸਿੰਘ ਜੀ, ਉਹਨਾਂ ਦਾ ਅਸੀਂ ਸਵਾਗਤ ਕਰਾਂਗੇ ਪ੍ਰੋਗਰਾਮ 'ਚ। ਜੀ ਸਰ, ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
ਜੀ। ਅੱਜ ਦੇ ਇਸ ਪੂਰੇ ਪ੍ਰੋਗਰਾਮ ਦੇ ਵਿੱਚ ਜਿਵੇਂ ਕਿ ਮੈਂ ਵੇਖਿਆ ਕਿ ਜਿੰਨੇ ਵੀ ਮੈਨੂੰ ਬੱਚੇ ਮਿਲੇ ਨੇ, ਉਹ ਵਾਕਈ ਅਪ ਟੂ the mark ਨੇ। ਸੋ ਇੰਨੇ ਕੁ ਜ਼ਿਆਦਾ ਇੰਟੈਲੀਜੈਂਟ ਨੇ, ਇੰਨੇ ਕੁ ਜ਼ਿਆਦਾ ਹੁਨਰ ਦੇ ਵੀ ਭਰੇ ਹੋਏ ਨੇ। ਜਿਵੇਂ ਕਿ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਜੋ ਮੈਨੂੰ ਜਾਣਕਾਰੀ ਮਿਲੀ ਸੀ ਕਿ ਮੈਰੀਟੋਰੀਅਸ ਸਕੂਲ ਦੇ ਵਿੱਚ ਉਹੀ ਬੱਚੇ ਆ ਸਕਦੇ ਨੇ ਜਿਨ੍ਹਾਂ ਨੇ 10ਵੀਂ ਕਲਾਸ ਇੱਕ ਤਾਂ ਸਰਕਾਰੀ ਸਕੂਲ ਚੋਂ ਕੀਤੀ ਹੋਵੇ, ਨੰਬਰ 2 ਜਿਨ੍ਹਾਂ ਦੇ ਨੰਬਰ ਨੇ ਜਿਹੜੇ ਉਹ ਚੰਗੇ ਆਏ ਹੋਣ। ਤੇ ਹੁਣ ਜੇਕਰ ਮੈਂ ਗੱਲ ਕਰਾਂ ਸਾਡੇ ਸਰੋਤਿਆਂ ਦੀ, ਜਿਹੜੇ ਕਿ ਘਰ ਵਿੱਚ ਬੈਠ ਕੇ ਇਹ ਸੋਚ ਰਹੇ ਨੇ ਕਿ ਕਾਸ਼ ਸਾਡੇ ਬੱਚੇ ਵੀ ਆ ਜਿਹੜੇ ਇਸ ਸਕੂਲ ਦੇ ਵਿੱਚ ਹੋਣ, ਕਿਉਂਕਿ ਬੱਚਿਆਂ ਦੀ ਪ੍ਰਤਿਭਾ ਨੂੰ ਵੇਖ ਕੇ ਕਿਤੇ ਨਾ ਕਿਤੇ ਮਨ ਦੇ ਵਿੱਚ ਇਹ ਗੱਲ ਆਉਂਦੀ ਹੈ, ਸੋ ਉਹ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਇਸ ਸਕੂਲ ਦੇ ਵਿੱਚ ਐਡਮਿਸ਼ਨ ਦਵਾ ਸਕਦੇ ਨੇ?
ਹਾਂਜੀ ਮੈਮ, ਤੁਹਾਡਾ ਜੋ ਕੁਐਸਚਨ ਪੁੱਛਿਆ ਬਹੁਤ ਹੀ ਵਾਜਬ ਹੈ ਤੇ ਸਰੋਤਿਆਂ ਨੇ ਵੀ ਇਹ ਮਤਲਬ ਕਿ ਉਹ ਪੁੱਛਦੇ ਹੋਣਗੇ ਵੀ ਕਿਸ ਤਰ੍ਹਾਂ ਇਹਨਾਂ ਨੇ ਐਡਮਿਸ਼ਨ ਲੈਣੀ ਹੈ। ਤਾਂ ਸਭ ਤੋਂ ਪਹਿਲਾਂ ਮੈਂ ਜਿਹੜੀ ਇਹਦੀ ਕੰਡੀਸ਼ਨ ਹੈ ਜੀ, ਉਹ ਬੱਚਾ ਜਿਹੜਾ ਉਹ ਗੌਰਮੈਂਟ ਸਕੂਲ ਦਾ ਹੋਣਾ ਚਾਹੀਦਾ ਹੈ।
ਜੀ।
ਬਟ ਉਹਦੇ ਨਾਲ ਹੁਣ ਥੋੜ੍ਹੀ ਜਿਹੀ ਕੰਡੀਸ਼ਨ 'ਚ ਰਿਲੈਕਸ ਕੀਤੀ ਹੈ ਵੀ ਕੁਛ ਬੱਚੇ ਅਸੀਂ ਪ੍ਰਾਈਵੇਟ ਸਕੂਲਾਂ ਦੇ ਵੀ ਲੈਂਦੇ ਹੈ, ਅਤੇ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਹੁੰਦੇ ਹੈ ਉਹਨਾਂ ਨੂੰ ਇੱਕ ਆਟਾ ਦਾਲ ਸਕੀਮ ਦਾ ਇੱਕ ਕਾਰਡ ਬਣਦਾ ਪੰਜਾਬ ਗੌਰਮੈਂਟ ਦਾ, ਉਹ ਉਹਨਾਂ ਕੋਲ ਹੋਣਾ ਲਾਜ਼ਮੀ ਹੈ।
ਹੂੰ ਹੂੰ ਜੀ, ਲਾਜ਼ਮੀ ਹੈ,
ਜੇ ਉਹਨਾਂ ਨੂੰ ਇਹ ਕਾਰਡ ਬਣਿਆ ਹੋਇਆ ਉਹਨਾਂ ਦਾ, ਤਾਂ ਉਹਨਾਂ ਦੀ ਇਹ ਐਡਮਿਸ਼ਨ ਇੱਥੇ ਹੋ ਜਾਂਦੀ ਹੈ।
ਹੋ ਜਾਂਦੀ।
ਬਟ ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਆ, ਉਹਨਾਂ ਨੂੰ ਇਹ ਆਟਾ ਦਾਲ ਸਕੀਮ ਦੇ ਉਹ ਕਾਰਡ ਦੀ ਲੋੜ ਨਹੀਂ ਪੈਂਦੀ।
ਨਹੀਂ ਪੈਂਦੀ।
ਇੱਕ ਇਹਦੇ ਨਾਲ ਮੈਡਮ ਮੈਂ ਇੱਕ ਹੋਰ ਗੱਲ ਐਡ ਕਰ ਦਿੰਦਾ ਵੀ ਜਿਹੜੇ ਬੱਚੇ ਆ ਜਿਨ੍ਹਾਂ ਦੇ ਫਾਦਰ ਮਤਲਬ ਕਿ ਨਹੀਂ ਹੈਗੇ, ਉਹਨਾਂ ਦੀ ਕਿਸੇ ਹਾਦਸੇ ਜਾਂ ਕਿਤੇ ਵੀ ਉਹਨੂੰ ਮਤਲਬ ਕਿ ਡੈਥ ਹੋ ਚੁੱਕੀ ਹੈ, ਉਹਨਾਂ ਦੀ ਵੀ ਇਹ ਸੀਟਾਂ ਇੱਥੇ ਰਾਖਵੀਆਂ ਨੇ, ਉਹ ਵੀ ਬੱਚੇ ਇੱਥੇ ਐਡਮਿਸ਼ਨ ਲੈ ਸਕਦੇ
ਤੇ ਉਹਨਾਂ ਨੂੰ ਕਿੰਨੇ ਕੁ ਪਰਸੈਂਟੇਜ ਦੀ ਲੋੜ ਹੁੰਦੀ ਹੈ?
ਆ। ਮੈਮ, ਇਹਦੇ ਵਿੱਚ ਜੋ ਪਰਸੈਂਟੇਜ ਹੈ 10th ਦੇ ਵਿੱਚ ਜਿਹੜੀ ਜਨਰਲ ਕੈਟਾਗਰੀ ਆ ਉਹ 70% ਹੈ, ਅਤੇ ਜਿਹੜੇ ਆਪਣੇ ਕੋਲੇ SC category ਹੈ ਜਾਂ OBC category ਹੈ, ਉਹਨਾਂ ਲਈ ਇਹ 65% ਉਹ 10th ਦੇ ਵਿੱਚੋਂ ਉਹਨਾਂ ਨੂੰ ਮਤਲਬ ਕਿ ਮਾਰਕਸ ਲੈਣੇ ਪੈਂਦੇ ਆ।
ਹੂੰ ਹੂੰ ਜੀ।
ਉਸ ਤੋਂ ਬਾਅਦ ਇੱਕ ਪੰਜਾਬ ਲੈਵਲ ਦਾ ਇੱਕ ਟੈਸਟ ਹੁੰਦਾ ਹੈ, 10ਵੀਂ ਤੋਂ ਮਤਲਬ ਕਿ ਪੇਪਰ ਜਦੋਂ ਹੋ ਜਾਂਦੇ ਆ ਉਸ ਤੋਂ ਬਾਅਦ ਹੁੰਦਾ ਜੀ।
ਹੂੰ ਹੂੰ ਹੂੰ
ਉਹਦੇ ਵਿੱਚ ਇਹ 100 ਨੰਬਰਾਂ ਦਾ ਇਹ ਪੇਪਰ ਲੈਂਦੇ ਨੇ।
ਜੀ।
ਉਹਦੇ ਵਿੱਚ ਇੱਕ ਆਪਣੇ ਕੋਲੇ ਸਾਇੰਸ ਦਾ ਪੇਪਰ ਹੁੰਦਾ ਜੀ, ਇੱਕ ਉਹਦੇ ਵਿੱਚ ਮੈਥ ਆ ਜਾਂਦਾ ਅਤੇ ਇੱਕ ਇੰਗਲਿਸ਼ ਆ ਜਾਂਦੀ ਹੈ।
ਹੂੰ
ਇਹਨਾਂ ਮਤਲਬ ਕਿ ਤਿੰਨ ਵਿਸ਼ੇ ਉਹਦੇ ਵਿੱਚ ਆਉਂਦੇ ਆ। ਜਿਹੜੇ ਬੱਚੇ ਉਸ ਦੇ ਵਿੱਚੋਂ ਹਾਇਰ ਮਤਲਬ ਕਿ ਮਾਰਕਸ ਲੈਂਦੇ ਆ, ਉਹਨਾਂ ਦੀ ਰੈਂਕ ਦੇ ਅਕੋਰਡਿੰਗ ਫਿਰ ਇਹ ਸਕੂਲਾਂ ਦੇ ਵਿੱਚ ਐਡਮਿਸ਼ਨ ਹੁੰਦੀ ਹੈ ਜੀ।
ਜੀ। ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਸਾਰੇ ਮਾਂ-ਬਾਪ ਦਾ ਜਿਹੜਾ ਇਹ ਸਵਾਲ ਸੀ ਮਨ ਦਾ, ਉਹ ਕਿਤੇ ਨਾ ਕਿਤੇ ਥੰਮ ਗਿਆ ਹੋਣਾ, ਯਾਨੀ ਕਿ ਉਹਨਾਂ ਨੂੰ ਉੱਤਰ ਮਿਲ ਗਿਆ ਹੋਣਾ। ਸੋ ਇਹ ਤਾਂ ਉਹ ਸਾਰੇ ਬੱਚੇ ਨੇ ਜਿਹੜੇ ਕਿ ਬਹੁਤ ਇੰਟੈਲੀਜੈਂਟ ਨੇ। ਇੱਕ ਨਾ ਅਕਸਰ ਹੀ ਅਸੀਂ ਇਹ ਸੁਣਨ ਦੇ ਵਿੱਚ ਆਉਂਦਾ ਵੀ ਜਿਹੜੇ ਸਰਕਾਰੀ ਸਕੂਲ ਦੇ ਬੱਚੇ ਆ ਵੀ ਉਹਨਾਂ ਦੇ ਤਾਂ ਕੋਈ ਬਹੁਤੇ ਮਾਰਕਸ ਨਹੀਂ ਆਉਂਦੇ, ਪਰ ਤੁਸੀਂ ਇਸ ਗੱਲ ਤੇ ਚਾਨਣਾ ਪਾਓ ਕਿ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ 10ਵੀਂ ਦੇ ਵਿਦਿਆਰਥੀ ਨੇ ਉਹਨਾਂ ਦੇ ਕਿੰਨੇ ਕੁ ਪਰਸੈਂਟੇਜ ਆ ਜਾਂਦੇ ਨੇ?
ਜਿਹੜੇ ਸਾਡੇ ਕੋਲੇ ਬੱਚੇ ਆ ਰਹੇ ਨੇ ਮੋਸਟਲੀ, ਇਹਨਾਂ ਦੇ ਜੇ ਤੁਸੀਂ ਆਪਾਂ 10ਵੀਂ ਦੇ ਨੰਬਰਾਂ ਦੀ ਗੱਲ ਕਰੀਏ, ਉਹ ਅਪਰੋਕਸੀਮੇਟ 90% ਤੋਂ ਉੱਤੇ ਵਾਲੇ ਹੀ ਬੱਚੇ ਆਉਂਦੇ ਨੇ, ਕਿਉਂਕਿ ਉਸ ਤੋਂ ਬਾਅਦ ਇੱਕ ਟੈਸਟ ਹੁੰਦਾ ਨਾ ਜਿਹੜਾ, ਉਹ ਟੈਸਟ ਉਹੀ ਬੱਚੇ ਕੁਆਲੀਫਾਈ ਕਰਦੇ ਆ ਜਿਨ੍ਹਾਂ ਨੂੰ ਮਤਲਬ ਕਿ ਬੇਸਿਕਲੀ ਪ੍ਰੋਪਰ ਪੂਰੀ ਨੌਲੇਜ ਹੁੰਦੀ ਹੈ ਜੀ।
ਹੂੰ ਪਰ ਜੀ ਜੀ
ਇਸ ਕਰਕੇ ਮਤਲਬ ਕਿ ਸਾਡੇ ਕੋਲ ਜੋ ਬੱਚੇ ਆਉਂਦੇ ਨੇ ਉਹ ਮਤਲਬ ਪੂਰੇ ਇੰਟੈਲੀਜੈਂਟ ਬੱਚੇ ਆਉਂਦੇ ਨੇ। ਅਤੇ ਇੱਕ ਗੱਲ ਮੈਂ ਹੋਰ ਐਡ ਕਰਨਾ ਚਾਹੁੰਦਾ ਕਿ ਇਹ ਪੰਜਾਬ ਦੇ ਵਿੱਚ ਇਹ ਪੰਜਾਬ ਗੌਰਮੈਂਟ ਦਾ ਅਦਾਰਾ ਹੈ, ਅਤੇ 2014 ਦੇ ਵਿੱਚ ਉਸ ਸਮੇਂ ਦੀ ਜੋ ਸਰਕਾਰ ਸੀ ਉਸਨੇ ਇਹ ਸਕੂਲ ਖੋਲ੍ਹੇ ਸੀਗੇ, ਅਤੇ ਇਹ ਪਿਓਰਲੀ ਸਰਕਾਰੀ ਸਕੂਲ ਹੈ।
ਹੂੰ ਹੂੰ ਹੂੰ
ਹੋਸਟਲ ਬੱਚੇ ਨੂੰ ਇੱਥੇ ਦਿੱਤਾ ਜਾਂਦਾ, ਕੋਈ ਖਰਚਾ ਨਹੀਂ ਹੈਗਾ ਪੇਰੈਂਟਸ ਦਾ। ਇੱਕ ਵਾਰ ਉਹਨਾਂ ਨੇ ਐਡਮਿਸ਼ਨ ਫੋਰਮ ਦਾ ਇੱਕ 200 ਦਾ ਮਤਲਬ ਕਿ ਫੋਰਮ ਹੁੰਦਾ, ਉਹ ਹੀ ਫਿਲ ਕਰਨਾ ਹੈ। ਉਸ ਤੋਂ ਬਾਅਦ ਪੇਰੈਂਟਸ ਦਾ ਕੋਈ ਖਰਚਾ ਨਹੀਂ, ਬਿਲਕੁਲ ਫਰੀ ਪੜ੍ਹਾਈ ਹੈ, ਹੋਸਟਲ ਬਿਲਕੁਲ ਫਰੀ ਹੈ, ਮੈਸ ਦਾ ਖਾਣਾ ਬਿਲਕੁਲ ਫਰੀ ਹੈ, ਅਤੇ ਇਹ ਸਰਕਾਰ ਵੱਲੋਂ ਸੁਵਿਧਾਵਾਂ ਇਹ ਮਤਲਬ ਕਿ ਦਿੱਤੀਆਂ ਜਾਂਦੀਆਂ ਨੇ।
ਹੂੰ ਦਿੱਤੀਆਂ ਜਾਣ। ਜੀ, ਸੋ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ।
ਸਾਡੇ ਨਾਲ ਸਾਂਝੇ ਕੀਤੀ, ਬਹੁਤ ਬਹੁਤ ਧੰਨਵਾਦ। ਨਾਲ ਜੁੜੇ ਨੇ ਜਿਨ੍ਹਾਂ ਦਾ ਨਾਮ ਹੈ ਗੁਰਦੀਪ ਸਿੰਘ ਸਿੱਧੂ। ਸੋ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਅੱਜ ਦੇ ਇਸ ਪ੍ਰੋਗਰਾਮ ਨਿੱਕੇ ਨਿੱਕੇ ਤਾਰੇ ਦੇ ਵਿੱਚ।
Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਰੇਡੀਓ ਸਟੇਸ਼ਨ ਦੀ ਟੀਮ ਸਾਡੇ ਸਕੂਲ ਦੇ ਵਿਹੜੇ ਵਿੱਚ ਪਹੁੰਚੀ। ਧੰਨਵਾਦ।
ਜੀ। ਸੋ ਸਰ, ਮੈਂ ਤੁਹਾਡੇ ਸਕੂਲ ਦੇ ਬਾਰੇ ਤੁਹਾਡੇ ਹੀ ਮੁਖਾਰਬਿੰਦ ਤੋਂ ਕੁਝ ਸੁਣਨਾ ਚਾਹਾਂਗੀ ਕਿ ਕਿਸ ਤਰ੍ਹਾਂ ਦਾ ਸਕੂਲ ਹੈ ਔਰ ਕੀ ਕੀ ਪ੍ਰਾਪਤੀਆਂ ਨੇ ਇੱਥੋਂ ਦੀਆਂ।
ਪੰਜਾਬ ਸਰਕਾਰ ਦੁਆਰਾ ਜਿਹੜਾ 10 ਮੈਰੀਟੋਰੀਅਸ ਸਕੂਲ ਚਲਾਇਆ ਜਾ ਰਿਹਾ ਸਾਰੇ ਪੰਜਾਬ ਵਿੱਚ, ਤਾਂ ਇਹ ਜਿਹੜਾ ਮੈਰੀਟੋਰੀਅਸ ਸਕੂਲ ਹੈ, ਇਹਦੇ ਵਿੱਚ ਐਡਮਿਸ਼ਨ ਹੈ ਜਿਹੜੀ ਉਹ ਜ਼ਿਆਦਾਤਰ ਗੌਰਮੈਂਟ ਸਕੂਲਾਂ ਤੋਂ ਜਿਹੜੇ ਬੱਚੇ ਹੁੰਦੇ ਆ ਉਹਨਾਂ ਦੀ ਐਡਮਿਸ਼ਨ ਹੁੰਦੀ ਹੈ ਤੇ ਐਂਟਰੈਂਸ ਟੈਸਟ ਬੇਸਡ ਐਡਮਿਸ਼ਨ ਹੁੰਦੀ ਹੈ। ਤਾਂ ਇਹਦੇ ਇੱਥੇ ਜਿਹੜੇ ਸਾਡੇ ਸਟਰੀਮਸ ਹੈਗੀਆਂ, ਨਾਨ ਮੈਡੀਕਲ, ਮੈਡੀਕਲ ਅਤੇ ਕਮਰਸ ਸਟਰੀਮਸ ਨੇ।
ਜੀ। ਜੀ।
ਤਾਂ ਸਾਡੇ ਬਹੁਤ ਸਾਰੇ ਬੱਚੇ, ਇਹ 2014 ਤੋਂ ਚੱਲ ਰਿਹਾ ਸਕੂਲ, ਬਹੁਤ ਸਾਰੇ ਬੱਚੇ ਆਰਮੀ 'ਚ ਗਏ ਹੋਏ ਨੇ, NDA 'ਚ ਗਏ ਹੋਏ ਨੇ, ਵੈਟਰਨਰੀ ਇੰਸਪੈਕਟਰ ਲੱਗੇ ਹੋਏ ਨੇ, ਪੁਲਿਸ ਡਿਪਾਰਟਮੈਂਟ ਹੈ, ਬਹੁਤ ਸਾਰੇ ਡਿਪਾਰਟਮੈਂਟ ਹੈ ਸਾਡੇ ਬੱਚੇ ਨੇ।
ਜੀ। ਜੀ। ਸੋ ਭਾਵੇਂ ਕਿ ਸਕੂਲ ਤਾਂ ਹੋਰ ਵੀ ਬਹੁਤ ਨੇ, ਪਰ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗੀ, ਸਰਕਾਰ ਨੇ ਮੈਰੀਟੋਰੀਅਸ ਸਕੂਲ ਕਿਉਂਕਿ 2014 ਦੇ ਵਿੱਚ ਜਿਵੇਂ ਕਿ ਇਹ ਹੋਂਦ ਦੇ ਵਿੱਚ ਆਇਆ, ਤਾਂ ਮੈਂ ਇਹ ਜਾਣਨਾ ਚਾਹੁੰਦੀ ਹਾਂ ਵੀ ਕਿਉਂ ਇਸ ਸਕੂਲ ਨੂੰ ਹੋਂਦ ਦੇ ਵਿੱਚ ਲਿਆਂਦਾ ਗਿਆ?
ਇਹਨਾਂ ਸਕੂਲਾਂ ਨੂੰ ਹੋਂਦ ਵਿੱਚ ਇਸ ਕਰਕੇ ਲਿਆਂਦੇ ਗਏ ਕਿ ਜੋ ਕਿ ਇੰਟੈਲੀਜੈਂਟ ਬੱਚੇ ਹੁੰਦੇ ਆ, ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਉਹ ਅੱਗੇ ਆਪਣੀ ਪੜ੍ਹਾਈ ਅੱਛੇ ਇੰਸਟੀਚਿਊਟ 'ਚ ਨਹੀਂ ਜਾਰੀ ਰੱਖ ਸਕਦੇ। ਉਹਨਾਂ ਲਈ ਇਹ ਸਰਕਾਰ ਨੇ ਉਪਰਾਲਾ ਕੀਤਾ ਸੀ ਅਤੇ ਇਹਦਾ ਰਿਜ਼ਲਟ ਬਹੁਤ ਅੱਛੇ ਨਿਕਲ ਰਹੇ ਨੇ।
ਜੀ।
ਅਮਨ, ਸਟਾਫ ਦਾ ਕਰ ਲਓ ਇੱਕ ਸਵਾਲ।
ਸੋ ਸਰ, ਸਟਾਫ ਕਿਵੇਂ ਸਰ?
ਹਾਂ, ਤੁਹਾਡਾ ਜਿੱਥੇ ਤੁਹਾਡਾ।
ਸਰ, ਜਿੱਥੇ ਅਸੀਂ ਇਸ ਸਕੂਲ ਦੀ ਗੱਲ ਕਰਦੇ ਹਾਂ, ਇਸ ਸਕੂਲ ਦੀ ਸਟੱਡੀ ਦੀ ਗੱਲ ਕਰਦੇ ਹਾਂ, ਕਾਫੀ ਚਰਚਿਤ ਹੈ ਸਟੱਡੀ ਵਾਸਤੇ ਵੀ ਇਹ ਸਕੂਲ, ਵਿੱਦਿਅਕ ਅਦਾਰਾ ਜਿਵੇਂ ਕਿ ਇਹ, ਉਸੇ ਤਰ੍ਹਾਂ ਇਸ ਦੇ ਹੋਸਟਲ ਦੀ ਵੀ ਕਾਫੀ ਚਰਚਾ ਅਸੀਂ ਸੁਣਦੇ ਹਾਂ। ਪਰ ਮੈਂ ਤੁਹਾਡੇ ਤੋਂ ਹੀ ਜਾਣਨਾ ਚਾਹਾਂਗੀ ਇੱਥੋਂ ਦੇ ਸਟਾਫ ਦੇ ਬਾਰੇ, ਉਹਨਾਂ ਦੀ ਕੀ ਵਿੱਦਿਅਕ ਕੁਆਲੀਫਿਕੇਸ਼ਨ ਹੁੰਦੀ ਹੈ ਜਿਸ ਦੇ ਨਾਲ ਉਹ ਹੋਰ ਜ਼ਿਆਦਾ ਬੈਸਟ ਆਪਣਾ ਦੇ ਪਾਉਂਦੇ ਨੇ।
ਇੱਥੋਂ ਜਿਹੜਾ ਸਟਾਫ ਹੈ ਬਹੁਤ ਹੀ ਕਾਬਲ ਸਟਾਫ ਹੈ। ਬਹੁਤ ਸਾਰਾ ਸਟਾਫ ਮੈਂਬਰ ਜਿਹੜੇ ਸਾਡੇ ਲੈਕਚਰਰਸ ਆ, ਉਹਨਾਂ ਵਿੱਚ ਡਾਕਟਰੇਟ ਨੇ, ਪੋਸਟ ਗ੍ਰੈਜੂਏਟਸ ਤਾਂ ਹੈਗੇ ਹੈਗੇ ਆ, UGC net qualified ਵੀ ਬਹੁਤ ਸਾਰੇ ਨੇ।
ਜੀ। ਜੀ।
ਤੇ ਇਹਨਾਂ ਜਿਹੜਾ ਸਿਲੈਕਸ਼ਨ ਹੋਇਆ ਸੀ, ਬੜੇ ਉੱਚ ਪੱਧਰ ਦੀ ਜਿਹੜੀ ਹੈ ਕਮੇਟੀ ਬਣਾਈ ਗਈ ਸੀ, ਤਿੰਨ ਵਾਈਸ ਚਾਂਸਲਰ ਸੀ ਇਹਨਾਂ ਦੀ ਸਿਲੈਕਸ਼ਨ ਕਰਨ ਵਾਸਤੇ। ਉਹਨਾਂ ਨੇ ਪਹਿਲਾਂ ਇਹਨਾਂ ਦੀ ਇੰਟਰਵਿਊਜ਼ ਕੀਤੇ ਆ, ਜਿਹੜਾ ਟੈਸਟ ਕਲੀਅਰ ਕੀਤਾ, ਫਿਰ ਇਹਨਾਂ ਦਾ ਡੈਮੋ ਕਲਾਸਿਸ ਵੀ ਲਈਆਂ।
ਹਮ ਹਮ।
ਸੋ ਬਹੁਤ ਹੀ ਟੈਲੈਂਟਡ ਸਟਾਫ ਹੈ, ਇਸੇ ਕਰਕੇ ਸਾਡੇ ਬੱਚੇ ਆਏ ਸਾਲ ਮੈਰਿਟ ਪੋਜੀਸ਼ਨ ਹੋਲਡ ਕਰਦੇ ਨੇ ਬੋਰਡ ਦੇ ਰਿਜ਼ਲਟ ਦੇ ਵਿੱਚ।
ਜੀ। ਸੋ ਜਿੱਥੇ ਬੱਚਿਆਂ ਦੀ ਪੜ੍ਹਾਈ ਦੀ ਅਸੀਂ ਗੱਲ ਕਰ ਰਹੇ ਹਾਂ, ਉੱਥੇ ਬਾਕੀ ਦੀਆਂ ਜਿਹੜੀਆਂ ਕਰਿਕੂਲਮ ਐਕਟੀਵਿਟੀਜ਼ ਦੀ ਗੱਲ ਕਰਦੇ ਹਾਂ, ਸੋ ਉਹਨਾਂ ਦੇ ਵਿੱਚ ਬੱਚਿਆਂ ਦੀ ਪਾਰਟੀਸਪੇਸ਼ਨ ਕਿਸ ਤਰ੍ਹਾਂ ਦੀ ਰਹਿੰਦੀ ਹੈ?
ਸਾਡੇ ਬੱਚੇ ਸੱਭਿਆਚਾਰਕ ਗਤੀਵਿਧੀਆਂ ਦੇ ਵਿੱਚ ਵੀ ਬਹੁਤ ਭਾਗ ਲੈਂਦੇ ਨੇ, ਇਸੇ ਤਰ੍ਹਾਂ ਸਪੋਰਟਸ ਦੇ ਵਿੱਚ ਭਾਗ ਲੈਂਦੇ ਨੇ। ਇੱਕ ਸਾਡੀ ਲੜਕੀ ਸਪਨਾ ਹੁਣ 10 ਦਸੰਬਰ ਤੋਂ ਜਾਪਾਨ ਜਾ ਰਹੀ ਹੈ, ਸਾਨੂੰ ਬੜਾ ਉਸ 'ਤੇ ਮਾਣ ਹੈ।
ਜੀ। ਹਮ ਹਮ।
ਪੰਜਾਬ ਦੇ ਵਿੱਚੋਂ 8 ਬੱਚੇ ਜਾ ਰਹੇ ਹੈ ਅਤੇ ਇੱਕ ਬੱਚਾ ਸਾਡੇ ਸਕੂਲ ਦਾ ਵੀ ਹੈਗਾ।
ਜੀ। ਸੋ ਵਧਾਈ ਦੇ ਪਾਤਰ ਹੋ ਜੀ, ਤੇ ਇਸੇ ਤਰ੍ਹਾਂ ਤਰੱਕੀਆਂ ਜਿਹੜੀਆਂ ਬੱਚੇ ਕਰਦੇ ਰਹਿਣ, ਤੁਸੀਂ ਕਰਦੇ ਰਹੋ, ਮੈਂ ਇਹੀ ਅਰਦਾਸ ਕਰਾਂਗੀ। ਸੋ ਬਹੁਤ ਬਹੁਤ ਸ਼ੁਕਰੀਆ ਅੱਜ ਦੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਜੁੜਨ ਦੇ ਲਈ।
Thank you.
Thank you.